ਆ ਪ੍ਰਸ਼ਾਸਨ ਨੂੰ ਬੇਨਤੀ ਹੈ, ਸਾਡੇ ਪਿੰਡ ਵੀ ਕੋਈ ਕਿਸ਼ਤੀ ਕੁਸ਼ਤੀ ਭੇਜ ਦਿਓ। ਬੰਦੇ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਮੁੰਡੇ ਦੀ, ਹਲਾ 20-22 ਸਾਲ ਉਮਰ ਹੈ, 25 ਸਾਲ। ਚਾਕਾਂ ਲਿਆ ਕਰਦੇ ਪਾਣੀ 'ਚ ਟਪਾ ਕੇ।
ਪ੍ਰਸ਼ਾਸਨ ਵੀ ਸਾਂਭ ਰਿਹਾ, ਪੂਰਾ ਸਹਿਯੋਗ ਦੇ ਰਿਹਾ, ਸਾਥ ਦੇ ਰਿਹਾ ਤੇ ਪ੍ਰਸ਼ਾਸਨ ਦੀ ਵੀ ਜਿਹੜੀ ਹੈ ਕਰਨੀ ਬਣਦੀ ਹੈ, ਵਾਹ ਵਾਹੀ ਕਰਨੀ ਬਣਦੀ ਹੈ ਵੀ ਇਸ ਤਰ੍ਹਾਂ ਸਾਥ ਦੇ ਰਿਹਾ। ਪਿੰਡਾਂ ਦੇ ਲੋਕ ਜਿਹੜੇ ਨਾਲ ਇਕੱਤਰ ਹੋਏ, ਇਕੱਠੇ ਹੋਏ, ਪੂਰਾ ਸਾਥ ਦੇ ਰਹੇ, ਸਹਿਯੋਗ ਦੇ ਰਹੇ। ਇਹ ਤਸਵੀਰਾਂ ਨੇ ਲਗਾਤਾਰ ਦੋ ਤਸਵੀਰਾਂ ਦਿਖਾਤੀਆਂ ਆਪਾਂ ਖੜੇ ਖੜੇ 10 ਮਿੰਟ ਦੇ ਵਿੱਚ ਦੋ ਤਸਵੀਰਾਂ ਜਿਹੜੀਆਂ।
ਸੋ ਤਸਵੀਰਾਂ ਹਨ ਹਰਸਾ ਬੇਲਾ ਦੇ ਨਜ਼ਦੀਕ ਦੀਆਂ, ਜਿਹੜਾ ਦੇਖ ਸਕਦੇ ਹੋ ਕੁਝ ਸਮਾਂ ਪਹਿਲਾਂ ਜੋ ਇੱਕ ਲੜਕਾ ਜਿਹੜਾ ਹੈ ਬਿਮਾਰ ਹੋਇਆ ਸੀ, ਉਸ ਨੂੰ ਲੈ ਕੇ ਗਏ ਸੀ। ਉਸ ਦੇ ਨਾਲ ਹੀ ਜਿਹੜਾ ਉਹਨਾਂ ਦੇ ਪਿੰਡ ਤੋਂ ਹੀ ਇੱਕ ਕਰੀਬ 22 ਸਾਲਾ ਨੌਜਵਾਨ ਜੋ ਬਿਮਾਰ ਹੋਣ ਤੇ ਚੱਲਦਿਆਂ ਜਿਹੜਾ ਹੈ ਉਸ ਨੂੰ ਵੀ ਜਿਹੜਾ ਹੈ ਹੁਣ ਸਥਾਨਕ ਲੋਕ ਜਿਹੜੇ ਹੈ ਉਪਚਾਰ ਦੇ ਲਈ ਲੈ ਕੇ ਜਾ ਰਹੇ ਹਨ। ਮੌਕੇ ਤੇ ਜਿਹੜਾ ਹੈ ਪੁਲਿਸ ਪ੍ਰਸ਼ਾਸਨ, ਰੈਸਕਿਊ ਟੀਮ ਜਿਹੜੀ ਹੈ ਪਹੁੰਚ ਗਈ ਹੈ। ਸੋ ਬੜੇ ਹੀ ਜਿਹੜੇ ਹੈ ਹਾਲਾਤ ਇਸ ਪਾਸੇ ਗੰਭੀਰ ਹੁੰਦੇ ਜਾ ਰਹੇ ਹਨ, ਕਿਉਂਕਿ ਹਾਲਾਤ ਜਿਹੜੇ ਹੈ ਬਹੁਤ ਹੀ ਗੰਭੀਰ ਹਨ।
ਉਹਦੇ ਕਰਕੇ ਇਹਨਾਂ ਦੇ ਪਿੱਛੇ ਪ੍ਰੋਬਲਮ ਆਈ, ਪਾਣੀ ਚੂਹਣੇ 'ਚ ਪ੍ਰੋਬਲਮ ਆਈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਪਹਿਲੇ ਛੱਡ ਕੇ ਬੱਚੇ ਨੂੰ ਆਏ ਜੀ।
ਹਾਂ ਜੀ।
ਉਹਨੂੰ ਵੀ ਅਟੈਕ ਹੋ ਗਿਆ।
ਉਹਨੂੰ ਅਟੈਕ ਹੋ ਗਿਆ?
ਹਾਂਜੀ, ਹਾਂਜੀ।
ਜਿਹਦੇ ਸੱਟ ਲੱਗ ਗਈ।
ਦੇਖਿਆ ਭੱਜਿਆ ਦੇ ਰੌਲੇ ਵਿੱਚ।
ਬੇਲਿਆਂ ਦੇ ਹਾਲਾਤ ਕਿਹੋ ਜਿਹੇ ਹੋ ਜਾਂਦੇ ਜੀ ਪਾਣੀ ਆਉਂਦਾ ਜਦੋਂ?
ਮੈਂ ਪੁੱਛਾਂਗਾ, ਇੱਦਾਂ ਦੇ ਹਾਲਾਤ ਤਾਂ ਪਰਮਾਤਮਾ ਕਿਸੇ ਨੂੰ ਪੁੱਛੇਗਾ। ਇੱਦਾਂ ਦੇ ਹਾਲਾਤ ਸਾਡੇ ਨਾਲ ਪਿਛਲੇ ਹੜ੍ਹਾਂ 'ਚ ਵੀ ਇੱਦਾਂ ਹੋਈ ਜੀ, ਹੁਣ ਵੀ ਇੱਦਾਂ ਹੋਈ। ਬਹੁਤ ਖਰਚਾ ਵੀ, ਜ਼ਮੀਨਾਂ ਹੜ੍ਹ ਗਈਆਂ, ਬਰਬਾਦ ਹੋ।
ਕੋਈ ਪੁੱਛਣ ਵਾਲਾ ਨਹੀਂ।
ਕੋਈ ਪੁੱਛਣ ਵਾਲਾ ਕਿਸੇ ਨੇ ਬਾਹਰ ਕੋਈ ਨਹੀਂ, ਹਸਪਤਾਲ ਹੋਇਆ ਤਾਂ ਬਹੁਤ ਮੁੱਦਾ ਹੋਇਆ।
ਹਾਂਜੀ, ਧਿਆਨ ਸਿੰਘ ਜੀ।
ਇੱਧਰ ਤੋਂ ਬਾਅਦ ਤੇ ਹੈ ਕਿ ਬਾਤ ਚਾਹੀਦੀ, ਬਸ ਵੀ ਕਿਸੇ ਦਾ ਹੈ ਨਹੀਂ।
ਧਿਆਨ ਸਿੰਘ ਜੀ।